ਪੰਜਾਬੀ ਸਿੰਗਰ ਗੈਰੀ ਸੰਧੂ ਵੱਲੋਂ ਆਪਣੇ ਸਾਥੀਆਂ ਨੂੰ ਭੇਜ ਕੇ ਡੇਰਾ ਬਾਬਾ ਨਾਨਕ ਦੇ ਉਹਨਾਂ ਲੋਕਾਂ ਨੂੰ ਦਸ ਮੱਜਾਂ ਦਿੱਤੀਆਂ ਜਿਨ੍ਹਾਂ ਦੀਆਂ ਮੱਜਾਂ گاਵਾ ਹੜ੍ਹ ਦੇ ਪਾਣੀ ਵਿੱਚ ਰੁੜ ਗਈਆਂ ਸੀ ਤੇ ਗੱਲਬਾਤ ਦੌਰਾਨ ਗੈਰੀ ਸੰਧੂ ਦੇ ਸਾਥੀਆਂ ਨੇ ਕਿਹਾ ਕਿ ਗੈਰੀ ਸੰਧੂ ਸਾਡੇ ਪਿੰਡ ਦਾ ਹੈ ਤੇ ਸਾਡਾ ਆਪਣਾ ਹੈ ਉਸਨੇ ਸਾਡੇ ਪੂਰੇ ਪੰਜਾਬ ਦੇ ਵਿੱਚ ਡਿਊਟੀ ਲਗਾਈ ਹੋਈ ਹੈ ਕਿ ਜਿੱਥੇ ਜਿਹੜੀ ਸੇਵਾ ਪਹੁੰਚਾਣੀ ਹੈ ਉਸ ਨੂੰ ਉੱਥੇ ਤੱਕ ਪਹੁੰਚਾਓ ਸਾਨੂੰ ਪਤਾ ਲੱਗਾ ਸੀ ਕਿ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਕਈਆਂ ਦੇ ਜਾਨਵਰ ਰੁੜ ਗਏ ਨੇ ਤੇ ਅੱਜ ਅਸੀਂ 10 ਮੱਜਾਂ ਸੱਜਰੀਆਂ ਸੂਈਆਂ ਹੋਈਆਂ ਦੇਣ ਆਏ ਆਂ ਜਿਨ੍ਹਾਂ ਨੇ ਆਪਣੇ ਜਾਨਵਰ ਹੜਾਂ ਦੇ ਵਿੱਚ ਗਵਾ ਲਏ ਸੀ ਤੇ ਉਹਨਾਂ ਨੇ ਗੈਰੀ ਸੰਧੂ ਦਾ ਧੰਨਵਾਦ ਕੀਤਾ ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਜੀ ਤੇ ਜਿੱਥੇ ਖਾੜਾਂ ਦਾ ਪ੍ਰਭੂਜ ਜਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਨੂੰ ਇੱਥੇ ਸਵਾਵਾ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣੇ ਐਨਾਰੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਮਤਲਬ ਕੋਈ ਵੀ ਨਹੀਂ ਪਿਛੇ ਰਿਹਾ ਇਸ ਕੰਮ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਇਹ ਸਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਰ ਗਏ ਜਾਂ ਹੜ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੋਈਆਂ ਉਹਨਾਂ ਨੂੰ ਆਪਾਂ ਮਹਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਸਾ ਮੱਝਾ ਜੀ ਤੇ ਉਹ ਇੱਥੇ ਪਹੁੰਚੇ ਨੇ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖੜਾ ਰਹੀ ਵੀਰਿਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਹਿਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਈ ਹੋਣੇ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਸ ਦਿਨ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇ ਲੱਗ ਗਿਆ ਸੀਗੇ ਤੁਸੀਂ ਲੋਕਲ ਨੇ ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉਹ ਤੋਤੇ ਦਾ ਗਾਣ ਉਹਦੇ ਬਣੇ ਹੈ। ਸਰੋਤ ਇਹਦਾ ਰੋਜ਼ਗਾਰ ਚੱਲਦਾ ਮੱਝਾ ਗਾਵਾ। ਹਾਂਜੀ। ਰੋਜ਼ਗਾਰ ਤੋਂ ਦੇ ਆਪਾਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ। ਹਰ ਇੱਕ ਦਾ ਪ੍ਰਭਾਵਤ ਹੋ ਗਿਆ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤਾ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤੋਂ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ ਕਿੰਨਾ ਨੁਕਸਾਨ ਹੋ ਗਿਆ। ਸਿੱਤ ਪੰਜਾਬੀ ਪੰਜਾਬੀਆਂ ਦੇ ਗੱਠੇ ਖੜੇ ਆ। ਹਾਂਜੀ। ਯਾਰ 6 ਜਨਵਰੀ ਦੇ ਦਿਨ ਹੀ ਮਰ ਗਏ ਆਪਣੇ ਰਾਤ ਫੱਕ ਲੰਦਾ ਤੇ ਉਲੇ ਨਹੀਂ ਗਏ ਬੱਚੇ ਮਰ ਗਏ ਮਾਲ ਕੁ ਨਹੀਂ ਤੇ ਕੁ ਨਹੀਂ ਸਾਰੀ ਵੇਲੀ ਹੋ ਗਈ ਤੇ ਬਹੁਤ ਨਕਸ ਤੇ ਗਏ ਜਦੋਂ ਤੇ ਚੌਥੇ ਦਿਨ ਪਾਣੀ ਲੱਖਾ ਤੇ ਦੇਖਿਆ ਆਪਣੇ ਨੂੰ ਤੇ ਅੱਖਾਂ ਵਿੱਚ ਚਲਚਾਰਾ ਵੱਢ ਕੇ ਪਾ ਕੇ ਉਹਨਾਂ ਦਾ ਇਕੱਲਾ ਬਣਾ ਖਤਮ ਹੋ ਗਿਆ ਕੰਮ ਸਾਰਾ ਫਰੁੱਡ ਗਿਆ ਕੁਲ ਗੀ ਮਰ ਗਏ ਸਾਰੇ ਮਰ ਗਏ ਸਾਰੇ ਸਾਰੇ ਅੱਜ ਦਿਨ ਆਇਆ ਕੀ ਕਰਨਾ ਚਾਹੁੰਦੇ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾ ਮੌਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਕਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਦਿੱਤੇ ਨੇ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋਲ ਕਿੰਨੀਆਂ ਨਾਵਾਂ ਤੋਂ ਸਾਡੇ ਕੋਲ ਮੱਝਾਂ ਐ ਜੀ 6 ਮੱਝਾਂ